ਤੇ ਜਦੋਂ ਉਸ ਤੋਂ ਬਾਅਦ ਮੈਂ ਪਰਾਲੀ ਵੀ ਕੁਤਰੀ ਥੱਬਾ, ਤੇ ਮਗਰੋਂ ਅਸੀਂ ਨੇ ਹਰੇ ਕੁਤਰੇ, ਤੇ ਇਹ ਵਿੱਚ ਜਮਾ ਹੀ ਨਹੀਂ ਆਈ ਦਾਤੀ, ਜਮਾ ਆਵੇ ਲੋਵੇਂ ਵਿੱਚ ਪਈ ਆ। ਪਰਮੇਸ਼ਵਰ ਨੇ ਵੱਡਾ ਚਮਤਕਾਰ ਕੀਤਾ ਬਈ ਭੋਰਾ ਵੀ ਕਿਸੇ ਪਾਸੇ ਲੋਹਾ ਨਹੀਂ ਇਹਦੇ ਵਿੱਚੋਂ ਭੁਰਿਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਮੇਰੇ ਰੱਬ ਦੇ ਦਾਸ ਦਾਸੀ ਨੂੰ ਵੀ ਜੈ ਮਸੀਹ ਦੀ। ਮੇਰੀ ਗਵਾਹੀ ਹੈ, ਮੇਰੇ ਪਰਮੇਸ਼ਵਰ ਨੇ ਸਾਡੇ 'ਚ ਮੇਰੇ ਜ਼ਿੰਦਗੀ 'ਚ ਬਹੁਤ ਵੱਡਾ ਚਮਤਕਾਰ ਕੀਤਾ। ਇੱਕ ਦਿਨ ਆਹ ਐਤਵਾਰ ਛੱਡ ਕੇ ਉਦੋਂ ਪਿਛਲੇ ਐਤਵਾਰ ਅਸੀਂ ਪੱਚੀ ਦਸੰਬਰ ਮਨਾਇਆ ਸੀਗਾ, ਤੇ ਉਦੋਂ ਪਿਛਲੇ ਐਤਵਾਰ ਦੀ ਗੱਲ ਆ, ਤੇ ਉਹਦੇ ਮੈਂ ਨਾ ਹੱਥ ਨੇ ਪੱਠੇ ਵੱਢ ਕੇ ਲੈ ਕੇ ਆਈ, ਤੇ ਪੱਠੇ ਵੱਢ ਕੇ ਲਿਆ ਕੇ ਤੇ ਮੈਂ ਆਉਂਦੀ ਇਹਦੇ ਪਾਪਾ ਆ ਗਿਆ ਘਰੇ। ਉਦੋਂ ਮੈਂ ਉਹਨੂੰ ਕਿਹਾ ਮੈਂ ਮੇਰੇ ਨਾਲ ਕਤਰਾ ਆਈ ਦੇ, ਤੇ ਮੈਂ ਦਾਤੀ ਕੱਢਣੀ ਵਿੱਚੋਂ ਭੁੱਲ ਗਈ, ਤੇ ਮੇਰਾ ਦਿਮਾਗ ਦਾ ਜਦੋਂ ਦਾਤੀ ਵਿੱਚ ਆ ਗਈ ਨਾ, ਤੇ ਮੈਨੂੰ ਇਹਦੇ ਪਾਪਾ ਕਹਿੰਦਾ ਕਿ ਮੈਨੂੰ ਐਂ ਲੱਗਦਾ ਜਿਵੇਂ ਦਾਤੀ ਵਿੱਚ ਕੁਤਰੀ ਗਈ ਹੁੰਦੀ ਹੈ। ਮੈਂ ਕਿਹਾ ਮੈਨੂੰ ਮੈਂ ਵੀ ਭੁੱਲ ਗਈ ਕੱਢਣੀ ਦਾਤੀ। ਤੇ ਉਹ ਮੈਨੂੰ ਨਾ ਕਹਿੰਦਾ ਚੱਲ ਕੋਈ ਨਾ, ਉਹ ਕਹਿੰਦਾ ਮੈਂ ਉਹਨੇ ਮਸ਼ੀਨ ਉੱਥੇ ਹੀ ਰੋਕਤੀ ਰੋਕਤੀ ਤੇ ਇੰਨਾ ਕੁ ਦਸਤਾ ਜਦੋਂ ਵਿੱਚ ਉਹ ਦੂਜਾ ਨਹੀਂ ਇੰਨਾ ਦਸਤਾ ਵੱਢਿਆ ਗਿਆ ਇਹਦਾ, ਤੇ ਜਦੋਂ ਲੋਹੇ ਦੀ ਵਾਰੀ ਆ ਗਈ ਤੇ ਉਦੋਂ ਨੂੰ ਮਸ਼ੀਨ ਰੁਕ ਗਈ। ਜਦੋਂ ਮਸ਼ੀਨ ਰੁਕ ਗਈ ਤੇ ਉਦੋਂ ਬਾਅਦ ਵਿੱਚ ਅਸੀਂ ਦਾਦੀ ਪੋਤੇ ਨੇ ਦੋਨਾਂ ਨੇ ਵਿੱਚ ਰੰਗ ਜਿਹੜਾ ਸੀਗਾ ਵਿੱਚ ਉਹਦੇ ਉਹ ਕੱਢਿਆ ਵੀ, ਦੋਹਾਂ ਨੇ ਹੱਥ ਵੀ ਵਿੱਚ ਮਾਰਿਆ, ਸਾਨੂੰ ਇਹ ਆ ਦਾਤੀ ਨਹੀਂ ਹੱਥ ਲੱਗੀ ਗੀ ਜਮੀ। ਤੇ ਜਦੋਂ ਉਸ ਤੋਂ ਬਾਅਦ ਮੈਂ ਪਰਾਲੀ ਵੀ ਕੁਤਰੀ ਥੱਬਾ, ਤੇ ਮਗਰੋਂ ਅਸੀਂ ਨੇ ਹਰੇ ਕੁਤਰੇ, ਤੇ ਇਹ ਵਿੱਚ ਜਮਾ ਹੀ ਨਹੀਂ ਆਈ ਦਾਤੀ, ਜਮਾ ਆਵੇ ਲੋਵੇਂ ਵਿੱਚ ਪਈ ਆ। ਪਰਮੇਸ਼ਵਰ ਨੇ ਵੱਡਾ ਚਮਤਕਾਰ ਕੀਤਾ ਬਈ ਭੋਰਾ ਵੀ ਕਿਸੇ ਪਾਸੇ ਲੋਹਾ ਨਹੀਂ ਇਹਦੇ ਵਿੱਚੋਂ ਭੁਰਿਆ, ਜਿਵੇਂ ਵੀ ਹੈਗੀ ਦਾਤੀ ਉਵੇਂ ਸਾਬਤੀ। ਤੜਕੇ ਨੂੰ ਜਦੋਂ ਅਸੀਂ ਟੋਕੇ ਖੋਲੇ, ਮੇਰੇ ਮੁੰਡੇ ਨੇ ਮੇਰੇ ਕੱਢ ਕੇ ਦਾਤੀ ਹੱਥ ਤੇ ਧਰਤੀ, ਕਹਿੰਦਾ ਮੰਮੀ ਆਹ ਦਾਤੀ ਤੇ ਸਿੰਡੀਕੇਟ ਦੇ ਵਿੱਚ ਹੀ ਪਈ ਹੈ।
ਹਾਲੇਲੂਇਆ।
ਹਾਲੇਲੂਇਆ।
ਅਭਿਸ਼ੇਕ ਮਹਾਅਭਿਸ਼ੇਕ
ਮਹਾਅਭਿਸ਼ੇਕ ਆ ਗਿਆ, ਮਹਾਅਭਿਸ਼ੇਕ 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 ਆ ਗਿਆ।
ਹਾਲੇਲੂਇਆ।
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 ਹਾਲੇਲੂਇਆ। ਪਰਮੇਸ਼ਰ ਨੇ ਬਹੁਤ ਵੱਡਾ ਚਮਤਕਾਰ ਕੀਤਾ। ਮੈਂ ਡਰਦੀ ਸੀ, ਮੈਂ ਅਸੀਂ ਪਹਿਲਾਂ ਜਿਹੜੇ ਪੱਠੇ ਕੁਤਰੇ ਸੀ ਉਹ ਅਸੀਂ ਪਾਸੇ ਕੱਢਤੇ ਸੀਗੇ, ਤੇ ਮੈਂ ਮਗਰੋਂ ਥਾਂ ਵੀ ਬੌਕਰ ਨਾਲ ਸੰਭਰ ਕੇ ਫੇਰ ਮੈਂ ਪੱਠੇ ਦੁਬਾਰੇ ਕੁਤਰੇ, ਵੀ ਜੇ ਲੋਹਾ ਹੋਊਗਾ ਤੇ ਇਹਦੇ ਵਿੱਚ ਹੋਊਗਾ, ਤੇ ਜੇ ਆਹ ਪੱਠੇ ਅਸੀਂ ਨਖਾਰਸ ਪਾਵਾਂਗੇ। ਤੇ ਜਦੋਂ ਤੜਕੇ ਮੇਰੇ ਮੁੰਡੇ ਨੇ ਕੱਢੀ ਦਾਤੀ ਵਿੱਚੋਂ ਵੱਡੇ ਨੇ, ਮੈਨੂੰ ਕਹਿੰਦਾ ਮੰਮੀ ਦਾਤੀ ਤੇ ਇਹਦੇ ਵਿੱਚ ਹੀ ਪਈ ਸੀਗੀ। ਤੇ ਸਾਡੇ ਦੋਨਾਂ ਦਾਦੀ ਦਾਦੀ ਪੋਤੇ ਦੇ ਵੱਡੇ ਮੁੰਡੇ ਨੇ ਵੀ ਹੱਥ ਮਾਰਿਆ, ਮੈਂ ਵੀ ਮਾਰ ਕੇ ਵੇਖਿਆ, ਸਾਨੂੰ ਦੋਨਾਂ ਨੇ ਹੱਥ ਨਹੀਂ ਲੱਗੀ ਦਾਤੀ। ਤੇ ਤੜਕੇ ਉਹਨੇ ਮਾਨਤੀ ਜਦੋਂ ਟੋਕੇ ਖੋਲਣ ਲੱਗਾ, ਮਾਨਤੀ ਵਿੱਚੋਂ ਚੱਕ ਕੇ ਮੇਰੇ ਹੱਥ ਧਰਤੀ। ਮੈਂ ਪਰਮੇਸ਼ਵਰ ਦਾ ਤੇ ਰੱਬ ਦੇ ਦਾਸ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਹਾਲੇਲੂਇਆ।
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 ਦੂਸਰੀ ਗਵਾਹੀ ਮੇਰੀ, ਅਸੀਂ ਜੋ ਪਿਛਲੇ ਐਤਵਾਰ ਅਸੀਂ ਅਮ, ਪ੍ਰਭੂ ਦਾ ਪੱਚੀ ਦਸੰਬਰ ਮਨਾਇਆ ਸੀਗਾ। ਮੈਂ ਪਰਮੇਸ਼ਵਰ ਦੇ ਅੱਗੇ ਮੈਂ ਦੁਆ ਕਰਦੀ ਹੁੰਦੀ ਸੀ ਜਦੋਂ ਵੀ ਮੈਨੂੰ ਮੈਨੂੰ ਲੱਗਦਾ ਸੀਗਾ ਵੀ ਮੈਨੂੰ ਅਹ, ਮੇਰੇ ਨਾਲ ਘਰੋਂ ਕਿਸੇ ਦਾ ਕੋਈ ਸੰਜੋਗ ਨਹੀਂਗਾ ਤੇ ਵੀ ਮੇਰੇ ਨਾਲ ਬਾਹਰ ਮੇਰੀ ਕਲੀਸਿਆ ਮੇਰੇ ਜਿਵੇਂ ਮੇਰੇ ਨਾਲ ਜੁੜੂਗੀ, ਪਰਮੇਸ਼ਰ ਆਪ ਹੀ ਬਰਕਤਾਂ ਦੇਊਗਾ। ਮੈਂ ਭੈਣਾਂ ਭਰਾਵਾਂ ਵਾਸਤੇ, ਸਾਰਿਆਂ ਵਾਸਤੇ ਮੈਂ ਦੁਆ ਕਰਦੀ, ਦੁਆ ਤਾਂ ਮੈਂ ਹੁਣ ਵੀ ਕਰਦੀ ਰਹਿੰਦੀ। ਮੇਰੀ ਰੱਬ ਨੇ ਮੈਨੂੰ ਡਿਊਟੀ ਦਿੱਤੀ ਹੈ ਤੇ ਕਰਨ ਨੂੰ ਹੀ ਪੈਣੀ ਹੈ, ਕਰਨ ਨੂੰ ਹੀ ਹੈ। ਤੇ ਮੈਂ ਪਰਮੇਸ਼ਰ ਨੂੰ ਅੱਗੇ ਦੁਆ ਕਰਦੀ ਹੁੰਦੀ ਸੀ ਵੀ ਪ੍ਰਭੂ, ਤੂੰ ਕਹਿੰਦਾ ਆਪਦੀਆਂ ਚਿੰਤਾਵਾਂ ਬੋਝ ਮੇਰੇ ਉੱਤੇ ਸੁੱਟ, ਮੈਂ ਤੇਰਾ ਫਿਕਰ ਕਰਨ ਵਾਲਾ ਪਰਮੇਸ਼ਰ, ਵਾਅਦਿਆਂ ਦਾ ਸੱਚਾ ਤੇ ਵਫਾਦਾਰ ਪਿਤਾ ਹੈ। ਪ੍ਰਭੂ, ਮੈਂ ਆਪਣੇ ਦਿਲ ਦੀਆਂ ਚਿੰਤਾਵਾਂ ਬੋਝ ਮੈਂ ਤੈਨੂੰ ਦਿੰਨੀ ਆ। ਮੇਰੇ ਜੋ ਪ੍ਰਬੰਧ ਵਿੱਢਿਆ ਤੇਰੀ ਦਇਆ ਦੇ ਨਾਲ ਸਿਰੇ ਲੱਗਣਾ, ਤੂੰ ਹੀ ਕਰਾਉਣਾ ਜੋ ਕਰਾਉਣਾ। ਕੋਈ ਮੇਰੀ ਬੰਦਗੀ ਦੇ ਵਿੱਚ ਸਾਰੇ ਪਿੰਡ ਨੇ ਬੰਦਗੀ ਵੇਖੀ ਆ, ਪੂਰੀ ਵਧੀਆ ਖੁਸ਼ੀਆਂ ਤੇ ਚਾਵਾਂ ਦੇ ਨਾਲ ਬ- ਪ੍ਰਭੂ ਦਾ ਜਸੂ ਜਨਮ ਦਿਨ ਮਨਾਇਆ ਸੀ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।